ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨ, ਸਾਹਿਬ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਚੱਲ ਰਹੀ ਭਗਤ ਬਾਣੀ ਦੀ ਲੜੀਵਾਰ ਵਿਚਾਰ ਦੇ ਤਹਿਤ ਪਿਛਲੇ ਦੀਵਾਨਾਂ ਦੇ ਅੰਦਰ ਅਸੀਂ ਬਸੰਤ ਰਾਗ ਦੀ ਸਾਰੰਗ, ਬਸੰਤ ਰਾਗ ਤੇ ਫਿਰ ਸਾਰੰਗ ਰਾਗ ਦੀ ਸੰਪੂਰਨਤਾ ਕਰਕੇ ਅੱਜ ਤੋਂ ਸਾਰੰਗ ਰਾਗ ਦਾ ਅਗਲਾ ਜਿਹੜਾ ਸ਼ਬਦ ਹੈ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਇਸ ਦੀ ਆਪਾਂ ਵਿਚਾਰ ਅੱਜ ਆਰੰਭ ਕਰਨੀ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ ਆਓ, ਜਿੰਨੇ ਕੁ ਆਪ ਜੀ ਗੁਰ ਦਰਬਾਰ ਦੇ ਵਿੱਚ ਜੁੜ ਕੇ ਬੈਠੇ ਹੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੰਗ ਰਾਗ ਦਾ ਨਾਮ ਭਗਤ ਕਬੀਰ ਸਾਹਿਬ ਜੀ ਦੀ ਇਹ ਪਾਵਨ ਬਾਣੀ ਹੈ। ਬਖਸ਼ਿਸ਼ ਕੀਤੀ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਇਸ ਵਿਸ਼ੇ ਤੇ ਅਸੀਂ ਇੱਕ ਵਾਰ ਪਹਿਲਾਂ ਵੀ ਗੱਲ ਕੀਤੀ। ਜਿਹੜੇ ਸਾਡੇ ਰਿਸ਼ਤੇ ਹਨ, ਦੁਨਿਆਵੀ ਸੰਬੰਧ ਹਨ, ਇਹ ਤਨ ਦੇ ਤੌਰ ਤੇ ਕਿਸੇ ਹੱਦ ਤੱਕ ਨਾਲ ਨਿਭ ਸਕਦੇ ਆ, ਸਾਥ ਦੇ ਸਕਦੇ ਆ, ਪਰ ਜੇ ਇਹਨਾਂ ਦਾ ਇਹ ਸੋਚੀਏ ਵੀ ਇਹ ਮਾਨਸਿਕ ਤੌਰ ਤੇ ਰੱਬ ਦੀ ਜਗ੍ਹਾ ਲੈ ਸਕਦੇ ਆ, ਤੇ ਇਹ ਕਦੇ ਨਹੀਂ ਹੋ ਸਕਦਾ। ਔਰ ਬੜਾ ਸਪਸ਼ਟ ਭਗਤ ਕਬੀਰ ਸਾਹਿਬਾਨ ਨੇ ਸਾਡੇ ਸਾਹਮਣੇ ਇੱਥੇ ਇਹ ਇਹ ਵਚਨ ਰੱਖਿਆ ਵੀ ਤਨ ਦੇ ਸਹਾਈ ਹੋ ਸਕਦਾ ਹੈ ਵੀ ਘਰ ਪਰਿਵਾਰ ਹੋਵੇ, ਪਰ ਹਰ ਬਿਨ ਕੌਣ ਸਹਾਈ ਮਨ ਕਾ। ਮਨ ਵੀ ਤੇ ਇਕੱਲਾ ਪੈਂਦਾ ਹੈ ਨਾ। ਤੁਸੀਂ ਵੇਖੋ, ਬੰਦਾ ਇਕੱਲਾ ਪੈ ਜਾਏ, ਘਰ ਦੇ ਵਿੱਚ ਇਕੱਲਾ ਰਹੇ, ਤੇ ਬੜੀ ਵਾਰ ਅਸੀਂ ਕਹਿੰਦੇ ਹਾਂ ਵੀ ਮੈਂ ਡਿਪਰੈਸ਼ਨ ਦੇ ਵਿੱਚ ਆ ਗਿਆ। ਘਰ ਦੇ ਵਿੱਚ ਇਕੱਲੇ ਰਹੀਦਾ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਮਨ, ਕਿਉਂਕਿ ਕੋਈ ਗੱਲ ਕਰਨ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ, ਕਿਸੇ ਨਾਲ ਗੱਲਾਂ ਬਾਤਾਂ ਵਿਚਾਰਾਂ ਕਰੀਏ। ਜਦੋਂ ਬੰਦਾ ਫਿਰ ਕਹਿੰਦੇ ਵੀ ਤੂੰ ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰ, ਤੂੰ ਅੰਦਰ ਬਾਹਰ ਜਾਇਆ ਕਰ। ਹੁਣ ਠੀਕ ਉਸੇ ਤਰੀਕੇ ਦੇ ਨਾਲ ਜਦੋਂ ਮਨ ਦੀ ਗੱਲ ਆਏਗੀ ਤੇ ਉਹੀ ਆਏਗੀ।
ਮਨ ਜਦੋਂ ਇਕੱਲਾ ਪਏਗਾ ਤੇ ਮਨ ਵੀ ਨਿਰਾਸ਼ ਹੋਏਗਾ, ਤੇ ਮਨ ਫਿਰ ਕੱਲ। ਹੁਣ ਦੇਖੋ ਜਿਹੜਾ ਵਿਸ਼ਾ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਸਪਸ਼ਟ ਕਰ ਲਈਏ। ਜਦੋਂ ਮੈਨੂੰ ਲੱਗਾ ਕਿ ਮੈਂ ਇਕੱਲਾ ਹਾਂ ਤੇ ਮੈਂ ਕੋਈ ਨਾ ਕੋਈ ਸਾਥ ਦੇਖਦਾ, ਕੋਈ ਗੱਲ ਕਰਨ ਵਾਲਾ ਮਿਲੇ, ਉਹਦੇ ਨਾਲ ਉੱਠੀਏ ਬੈਠੀਏ ਗੱਲਾਂ ਕਰੀਏ। ਠੀਕ ਉਸੇ ਤਰੀਕੇ ਨਾਲ ਮਨ ਵੀ ਲੱਭਦਾ। ਤੇ ਉਹ ਜੇ ਉਹਨੂੰ ਚੰਗਾ ਨਹੀਂ ਮਿਲਿਆ, ਰੱਬ ਦਾ ਸਾਥ ਨਹੀਂ ਮਿਲਿਆ, ਚੰਗੀ ਸੰਗਤ ਨਹੀਂ ਮਿਲੀ, ਤੇ ਫਿਰ ਉਹ ਮਾੜੀ ਦੇ ਵਿੱਚ ਲੱਗ ਜਾਂਦਾ। ਤੇ ਸਾਰਾ ਜੀਵਨ ਉਸੇ ਪਾਸੇ ਝੁਕ ਜਾਂਦਾ ਹੈ, ਮਾੜੀ ਮਾੜੀ ਸੰਗਤ ਵਾਲੇ ਪਾਸੇ, ਮਾੜੇ ਸੁਭਾਅ ਵਾਲੇ ਪਾਸੇ। ਇਸੇ ਕਰਕੇ ਭਗਤ ਕਬੀਰ ਕਬੀਰ ਸਾਹਿਬਾਨ ਜੀ ਕਹਿੰਦੇ ਵੀ ਮਨ ਨੂੰ ਰੱਬ ਦੇ ਨਾਲ ਜੋੜ। ਮਨ ਜਦੋਂ ਰੱਬ ਦੇ ਨਾਲ ਜੁੜੇਗਾ ਤੇ ਦੁਨੀਆ ਦੇ ਰਿਸ਼ਤੇ ਇੱਕ ਅਹਿਮੀਅਤ ਤੱਕ ਠੀਕ ਹੈ, ਇਹ ਮੇਰਾ ਰਿਸ਼ਤਾ, ਇਹ ਮੇਰਾ ਪਰਿਵਾਰ ਹੈ, ਪਰ ਇਹ ਤੋਂ ਜ਼ਰੂਰੀ ਇਹ ਹੈ ਵੀ ਮੈਂ ਆਪਣੇ ਮਨ ਦਾ ਸਾਥੀ ਲੱਭਾਂ। ਕੋਈ ਜਾਣੈ ਕਵਨ ਈਹਾ ਜਗਮੀਤ, ਕੀ ਤੁਹਾਨੂੰ ਪਤਾ ਹੈ? ਗੁਰੂ ਸਾਹਿਬ ਕਹਿੰਦੇ ਤੁਹਾਨੂੰ ਪਤਾ ਹੈ ਤੁਹਾਡਾ ਮਿੱਤਰ ਕੌਣ ਹੈ? ਜਿਸ ਹੋਏ ਕਿਰਪਾਲ ਸੋਈ ਬਿਧ ਬੁਝੈ, ਤਾਕੀ ਨਿਰਮਲ ਰੀਤ, ਮਾਤ ਪਿਤਾ ਭਾਈ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨ ਸਹਾਈ। ਇਹਦੇ ਨਾਲ ਦਾ ਇੱਕ ਹੋਰ ਸ਼ਬਦ ਹੈ ਬਾਬਾ ਕਬੀਰ ਸਾਹਿਬ ਜੀ ਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਜਿਹੜੇ ਦੁਨੀਆ ਦੇ ਰਿਸ਼ਤੇ ਨੇ ਨਾ, ਇਹ ਉਦੋਂ ਤੱਕ ਹੀ ਨੇ ਜਦੋਂ ਤੱਕ ਸਵਾਸ ਚੱਲ ਰਹੇ ਆ। ਕੋਈ ਜਿੰਨਾ ਮਰਜ਼ੀ ਪਿਆਰ ਕਰਨ ਵਾਲਾ ਹੋਵੇ, ਸਾਡਾ ਜਿਹੜਾ ਰਿਸ਼ਤਾ ਹੈ ਪਰਿਵਾਰ ਦਾ ਹੈ, ਧੀਆਂ ਪੁੱਤਰ ਦਾ ਹੈ, ਮਾਂ-ਬਾਪ ਦਾ ਹੈ, ਸਿਰਫ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬੰਦੇ ਦੇ ਸਵਾਸ ਚੱਲ ਰਹੇ ਆ। ਇਹਦਾ ਮਤਲਬ ਪਰਿਵਾਰ ਦਾ ਸੰਬੰਧ ਵੀ ਸਾਡੇ ਸਵਾਸਾਂ ਦੇ ਨਾਲ ਹੈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ, ਰੇ ਬੋਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਉਹਦੇ ਵਿੱਚ ਅੱਗੇ ਜ਼ਿਕਰ ਕੀਤਾ, ਦੇਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਕੇ ਭਾਈ, ਲਟ ਛਟਕਾਏ ਤਰੀਆ ਰੋਵੈ, ਹੰਸ ਅਕੇਲਾ ਜਾਈ। ਵੀ ਰੋਣ ਵਾਲੇ ਤੇ ਬਤੇਰੇ ਆ, ਪਰ ਜਦੋਂ ਜਾਣਾ ਪਿਆ ਉਦੋਂ ਇਕੱਲਾ ਹੀ ਗਿਆ, ਕੋਈ ਨਹੀਂ ਨਾਲ ਨਿਭਿਆ। ਆਪਣਾ ਕਹਿ ਕਹਿਣ ਵਾਲੇ, ਦਾਅਵੇ ਕਰਨ ਵਾਲੇ ਸਾਡਾ ਆਪਣਾ ਹੈ, ਪਰ ਜਦੋਂ ਕਾਲ ਦਾ ਡੰਡਾ ਆ ਕੇ ਵੱਜਿਆ, ਭਗਤ ਕਬੀਰ ਸਾਹਿਬ ਜੀ ਕਹਿੰਦੇ ਆਗੇ ਹੰਸ ਅਕੇਲਾ ਜਾਈ।
ਇਸ ਕਰਕੇ ਹਰ ਬਿਨ, ਹਰੀ ਤੋਂ ਬਿਨਾਂ ਕੋਈ ਸਹਾਈ ਨਹੀਂ ਹੈ ਭਾਈ। ਤੇ ਜੇ ਕਿਸੇ ਤੋਂ ਦੂਜਾ ਕੋਈ ਆਪਸ਼ਨ ਹੀ ਨਹੀਂ ਹੈ ਤੇ ਜਿਹੜਾ ਹੈ ਉਹਦੇ ਵਾਲੇ ਪਾਸੇ ਧਿਆਨ ਦੇਈਏ ਨਾ, ਜਿਹੜਾ ਹੈ ਉਹਦੇ ਨਾਲ ਜੁੜ ਜਾਈਏ ਨਾ। ਮਾਤ ਪਿਤਾ ਬਨਤਾ ਸੁਤ, ਮਾਤ ਪਿਤਾ ਭਾਈ ਸੁਤ ਬਨਤਾ, ਮਾਂ ਬਾਪ ਭਾਈ ਪੁੱਤਰ ਇਸਤਰੀ, ਹਿਤ ਲਾਗੋ ਸਭ ਫਨ ਕਾ। ਫਨ ਦਾ ਅਰਥ ਹੈ ਛਲ, ਛਲ ਦਾ ਅਰਥ ਵੀ ਇਹਨਾਂ ਨੇ ਨਾਲ ਨਹੀਂ ਨਿਭਣਾ ਭਾਈ, ਇਹਨਾਂ ਨੇ ਇੱਥੇ ਰਹਿ ਜਾਣਾ। ਅੱਗੇ ਹੈ ਆਗੇ ਕੋ ਕਿਛ ਤੁਲਹਾ ਬਾਂਧੋ, ਕਿਆ ਭਰਵਾਸਾ ਧਨ ਕਾ। ਮਹਾਰਾਜ ਕਹਿੰਦੇ ਅੱਗੇ ਵਾਸਤੇ ਕੁਝ ਪਲਾਨ ਕੀਤਾ ਹੀ, ਆਉਣ ਵਾਲੇ ਸਮੇਂ ਵਾਸਤੇ ਤੇ ਅਸੀਂ ਬਹੁਤ ਪਲਾਨ ਕਰਦੇ ਹਾਂ ਨਾ, ਇਹ ਵੀ ਜੋੜ ਕੇ ਰੱਖਦੇ ਹਾਂ, ਇਹ ਵੀ ਜੋੜ ਕੇ ਰੱਖਦੇ ਹਾਂ, ਸੇਵਿੰਗਸ ਕਰਦੇ ਹਾਂ। ਮਹਾਰਾਜ ਕਹਿੰਦੇ ਸਰੀਰ ਦਾ ਤੇ ਪਲਾਨ ਕਰ ਲਿਆ, ਜੇ ਬਿਮਾਰ ਪੈ ਗਿਆ ਤੇ ਮੇਰਾ ਹੈਲਥ ਇੰਸ਼ੋਰੈਂਸ ਹੈ, ਜੇ ਲੋੜ ਪੈ ਗਈ ਤੇ ਮੇਰੀ ਐਫ ਡੀਜ਼ ਹੈਗੀਆਂ, ਜੇ ਹੋਰ ਕੋਈ ਹੈਗੀ ਤੇ ਸਾਰਾ ਕੁਝ ਹੈਗਾ। ਮਹਾਰਾਜ ਕਹਿੰਦੇ ਅੰਦਰ ਦਾ ਕੀ ਕੀਤਾ ਈ? ਤੁਲਹਾ ਦਾ ਅਰਥ ਹੁੰਦਾ ਬੇੜਾ, ਬੇੜਾ ਤਿਆਰ ਕਰ, ਮੌਕਾ ਸਾਂਭ ਕੇ ਰੱਖ। ਉਹ ਤੇ ਕੁਝ ਵੀ ਨਹੀਂ ਕੀਤਾ। ਬੜਾ ਪਿਆਰਾ ਸ਼ਬਦ ਹੈ ਸਤਿਗੁਰੂ ਦੀ ਬਾਣੀ ਦੇ ਵਿੱਚ। ਬੰਦਾ ਕਹਿੰਦਾ ਕਰ ਲਾਂਗੇ ਫਿਰ ਕੀ ਹੋਇਆ, ਉਹ ਅਸੀਂ ਕਿਹੜਾ ਭੱਜੇ ਭੱਜ ਚੱਲੇ ਹਾਂ, ਗੁਰਦੁਆਰੇ ਜਾਣਾ ਨਾ ਚੱਲ ਜਾਇਆ ਕਰਾਂਗੇ, ਪਾਠ ਹੀ ਕਰਨਾ ਨਾ ਕਰ ਲਿਆ ਕਰਾਂਗੇ। ਤੇ ਸਤਿਗੁਰੂ ਕਹਿੰਦੇ ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਤਬ ਜਬ ਉਛਲੈ ਤਬ ਤਰਨ ਦੁਹੇਲਾ। ਜਿਹੜੇ ਪਾਣੀ ਦੇ ਇਲਾਕਿਆਂ ਦੇ ਵਿੱਚ ਪਿੰਡ ਹੁੰਦੇ ਆ ਨਾ, ਜਿਹੜੇ ਦਰਿਆਵੀ ਪਿੰਡ ਹੈ, ਤੇ ਉਹ ਨਾ ਆਪਣੇ ਘਰ ਉਸੇ ਹਿਸਾਬ ਦੇ ਨਾਲ ਰੱਖਦੇ ਆ ਵੀ ਜੇ ਪਾਣੀ ਆ ਗਿਆ ਤੇ ਕਦੋਂ ਭੱਜਣਾ ਪੈ ਜਾਏ, ਕਦੋਂ ਨੱਠਣਾ ਪੈ ਜਾਏ, ਉਸ ਹਿਸਾਬ ਨਾਲ ਹੀ ਆਪਣੀ ਵਸੋਂ ਰੱਖਦੇ ਆ। ਕੱਖਾਂ ਦੇ ਉਹ ਬਣਾ ਕੇ ਰੱਖਦੇ ਆ, ਜਦੋਂ ਲੋੜ ਪੈ ਗਈ ਉਦੋਂ ਚੱਲ ਜਾਣਾ। ਕਈ ਉਹ ਨੇ ਜਿਹੜਾ ਉਸ ਚੀਜ਼ ਜਿਨ੍ਹਾਂ ਦੀ ਸੀ ਤਿਆਰੀ, ਪਾਣੀ ਆਇਆ ਤੇ ਉਹ ਚਲੇ ਗਏ। ਜਿਨ੍ਹਾਂ ਨੇ ਕਦੇ ਉਸ ਬਾਰੇ ਸੋਚਿਆ ਹੀ ਨਹੀਂ ਵੀ ਕੀ ਹੋਏਗਾ, ਉਹਨਾਂ ਦਾ ਡੁੱਬਣਾ ਨਿਸ਼ਚਿਤ ਹੈ ਨਾ। ਉਹੀ ਗੱਲ ਇੱਥੇ ਕੀਤੀ ਵੀ ਬੰਦਿਆ ਤੇਰੇ ਕੋਲ ਸਮਾਂ ਸੀ। ਇਹਦੇ ਬਾਬਤ ਭਾਈ ਗੁਰਦਾਸ ਜੀ ਦੀ ਇੱਕ ਉਦਾਹਰਣ ਮੈਨੂੰ ਚੇਤਾ ਆਈ। ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ। ਉਹ ਕਹਿੰਦੇ ਕਿਤੇ ਨਾ ਪਿੰਡ ਦੇ ਵਿੱਚ ਕਿਸੇ ਦੇ ਘਰ ਅੱਗ ਲੱਗ ਗਈ, ਘਰ ਨੂੰ ਅੱਗ ਲੱਗੀ ਤੇ ਲੋਕ ਸਾਰੇ ਇਕੱਠੇ ਹੋ ਗਏ, ਹਜੂਮ ਇਕੱਠਾ ਹੋ ਗਿਆ, ਤੇ ਉਹ ਬੰਦਾ ਘਰੋਂ ਬਾਹਰ ਭੱਜਿਆ ਜਾਏ ਤੇ ਲੋਕਾਂ ਨੇ ਪੁੱਛਿਆ ਕਿੱਥੇ ਚੱਲਿਆ? ਉਹਨੇ ਹੱਥ ਦੇ ਵਿੱਚ ਕਹੀ ਫੜੀ ਤੇ ਕਹਿੰਦਾ ਕਿੱਥੇ ਚੱਲਿਆ? ਕਹਿੰਦਾ ਖੂਹ ਪੁੱਟਾਂਗਾ ਤੇ ਅੱਗ ਬੁਝਾਵਾਂਗਾ। ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈਐ। ਬੜੀ ਬੜੀ ਹੈਰਾਨੀ ਵਾਲੀ ਗੱਲ ਹੈ ਨਾ। ਇਹ ਇਹ ਕਿੱਦਾਂ ਹੋ ਸਕਦਾ ਵੀ ਘਰ ਨੂੰ ਅੱਗ ਲੱਗੀ ਹੋਵੇ ਤੇ ਬੰਦਾ ਖੂਹ ਪੁੱਟੇ ਤੇ ਖੂਹ ਜਦੋਂ ਤੱਕ ਖੂਹ ਪੁੱਟਣਾ ਉਦੋਂ ਤੱਕ ਤੇ ਘਰ ਸਭ ਕੁਝ ਸੜ ਕੇ ਸੁਆਹ ਹੋ ਜਾਣਾ। ਤੇ ਉਦਾਹਰਣ ਭਾਈ ਗੁਰਦਾਸ ਨੇ ਇਹ ਦਿੱਤੀ, ਜਦੋਂ ਅੱਖਾਂ ਕੰਮ ਨਹੀਂ ਕਰਦੀਆਂ, ਹੱਥ ਕੰਮ ਨਹੀਂ ਕਰਦੇ, ਜਦੋਂ ਦੇਹੀ ਬਿਲਕੁਲ ਬਿਲਕੁਲ ਨਿਢਾਲ ਹੋ ਗਈ, ਤੇ ਉਦੋਂ ਕਹਿੰਦੇ ਵੀ ਹੁਣ ਗੁਰਦੁਆਰੇ ਚੱਲੀਏ, ਪਾਠ ਕਰਿਆ ਕਰਾਂਗੇ। ਬੇੜਾ ਬੰਦ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਤਾ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਛੱਲਾਂ ਆਈਆਂ ਚਾਰੇ ਪਾਸੇ ਤੋਂ ਨੱਕਾ ਨੱਕ ਭਰ ਗਿਆ, ਤੇ ਹੁਣ ਕਿੱਦਾਂ ਤਰ ਲਏਗਾ ਭਾਈ? ਜਦ ਤਰਨਾ ਤੇ ਤੂੰ ਸਿੱਖਿਆ ਹੀ ਨਹੀਂ ਪਹਿਲਾਂ, ਬੇੜਾ ਤੇ ਤੂੰ ਤਿਆਰ ਕੀਤਾ ਹੀ ਨਹੀਂ। ਜੇ ਬੇੜਾ ਤਿਆਰ ਹੁੰਦਾ ਤੇ ਤੂੰ ਡੁੱਬਦਾ ਹੀ ਨਾ। ਤੇ ਉਹ ਬਖਸ਼ਿਸ਼ ਕੀਤੀ, ਆਗੇ ਕੋ ਕੁਛ ਤੁਲਹਾ ਬੰਦੋ। ਭਾਈ ਕੱਲਾ ਧਨ ਹੀ ਇਕੱਠਾ ਨਾ ਕਰ, ਕਿਆ ਭਰਵਾਸਾ ਧਨ ਕਾ, ਧਨ ਦਾ ਕੀ ਭਰੋਸਾ, ਅੱਜ ਹੈ ਕੱਲ ਨਹੀਂ ਹੈ। ਚਾਰ ਪੈਸੇ ਅੱਜ ਹੈਗੇ ਆ ਤੇ ਕੱਲ ਨਹੀਂ ਹੈ। ਤੇ ਜੇ ਤੂੰ ਅੰਦਰ ਕੁਝ ਕਮਾਇਆ ਹੋਵੇ ਤੇ ਧਨ ਤੋਂ ਬਿਨਾਂ ਵੀ ਤੂੰ ਸੁਖੀ ਰਹਿ ਸਕਦਾ। ਜੋ ਕੁਝ ਤੂੰ ਹੈ ਇਹ ਤੋਂ ਬਿਨਾਂ ਵੀ ਤੂੰ ਸੁਖੀ ਰਹਿ ਸਕਦਾ। ਸਾਡੇ ਨਾ ਜ਼ਿੰਦਗੀ ਦਾ ਮਕਸਦ ਬੜਾ ਛੋਟਾ ਹੈ ਜੀ। ਏਮ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਏਮ ਬੜਾ ਵੱਡਾ ਦਿੱਤਾ ਸੀ, ਨਿਸ਼ਚਾ ਬੜਾ ਵੱਡਾ ਦਿੱਤਾ ਸੀ। ਸਾਡੇ ਨਿਸ਼ਾਨੇ ਬਹੁਤ ਛੋਟੇ ਨੇ। ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਨਿਸ਼ਾਨਾ ਦਿੱਤਾ ਵੀ ਤੂੰ ਰੱਬ ਬਣਨਾ। ਦੇਖੋ ਕਿੱਡਾ ਵੱਡਾ ਨਿਸ਼ਾਨਾ। ਲੋਕ ਕਹਿੰਦੇ ਰੱਬ ਦੀ ਪੂਜਾ ਕਰਨੀ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨਹੀਂ, ਤੂੰ ਰੱਬ ਵਰਗਾ ਬਣਨਾ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਤੇ ਸਾਡਾ ਭਰੋਸਾ ਕੀ ਹੈ, ਸਾਡਾ ਏਮ ਕੀ ਹੈ, ਸਾਡਾ ਨਿਸ਼ਾਨਾ ਇਹ ਹੈ ਘਰ ਬਣ ਜਾਏ, ਬੱਚੇ ਸੈੱਟ ਹੋ ਜਾਣ, ਗੱਡੀ ਆ ਜਾਏ, ਇਹ ਤੋਂ ਵੱਡਾ ਘਰ ਆ ਜਾਏ, ਬਸ ਇਹ। ਤੇ ਮੈਂ ਨਹੀਂ ਕਹਿੰਦਾ ਬੱਚੇ ਤੇ ਫਿਰ ਜਾਨਵਰ ਵੀ ਪਾਲ ਲੈਂਦੇ ਨੇ, ਗੁਰੂ ਗ੍ਰੰਥ ਸਾਹਿਬ ਕਹਿੰਦੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਜੇ ਇਕੱਲਾ ਬੱਚੇ ਪਾਲਣਾ ਹੀ ਹੈ ਨਾ ਤੇ ਉਹ ਤੇ ਜਾਨਵਰ ਵੀ, ਜਾਨਵਰਾਂ ਨੇ ਵੀ ਪਾਲ ਲਏ। ਤੇ ਤੂੰ ਤੇ ਧਰਤੀ ਦਾ ਸਰਦਾਰ ਸੀ, ਤੂੰ ਤੇ ਇਨਸਾਨ, ਤੂੰ ਤੇ ਰਾਜਾ ਆ, ਤੇ ਰਾਜਾ ਤੇ ਜਾਨਵਰ ਦੀ ਸੋਚ ਇੱਕੋ ਜਿਹੀ, ਇਹ ਕਿਵੇਂ ਹੋ ਸਕਦਾ?
ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਮਹਾਰਾਜ ਨੇ ਬਾਣੀ ਦੇ ਵਿੱਚ ਇਹ ਜ਼ਿਕਰ ਕੀਤਾ। ਸਤਿਗੁਰੂ ਕਹਿੰਦੇ, ਇਨਸਾਨ ਤੂੰ ਬਸ ਆਪਣੀ ਜ਼ਿੰਦਗੀ ਦਾ ਮਕਸਦ ਇੰਨਾ ਕੁ ਬਣਾਇਆ, ਖਾ ਲਿਆ ਤੇ ਸੋ ਲਿਆ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ। ਵੀ ਜਾਨਵਰ ਦਾ ਵੀ ਇੰਨਾ ਕੰਮ ਹੈ ਵੀ ਉਹ ਕਹਿੰਦਾ ਵੀ ਬਸ ਹੁਣ ਮੈਨੂੰ ਖਾਣ ਨੂੰ ਮਿਲ ਗਿਆ ਤੇ ਹੁਣ ਮੈਨੂੰ ਜਗ੍ਹਾ ਮਿਲ ਜੇ ਬਸ। ਬੰਦਾ ਵੀ ਕਹਿੰਦਾ ਵੀ ਮੈਂ ਬਸ ਹੁਣ ਰੱਜ ਗਿਆ। ਰੱਜਣ ਵਾਲਾ ਚਲੋ ਜਾਨਵਰ ਦੇ ਵਿੱਚ ਰੱਜਣ ਵਾਲਾ ਆਉਂਦਾ, ਬੰਦੇ 'ਚ ਰੱਜਣ ਵਾਲਾ ਫੀਚਰ ਹੀ ਨਹੀਂ ਹੈ, ਇਹ ਨਹੀਂ ਰੱਜਦਾ। ਸਾਹਿਬ ਨੇ ਸਮਝਾਇਆ, ਕਿਆ ਭਰਵਾਸਾ ਧਨ ਕਾ। ਬੰਦਾ ਕਹਿੰਦਾ ਚਲੋ ਧਨ ਤੇ ਨਹੀਂ ਮੇਰੇ ਕੋਲ, ਮੇਰਾ ਸਰੀਰ ਹੈਗਾ। ਤੇ ਮਹਾਰਾਜ ਕਹਿੰਦੇ ਜਿਸ ਸਰੀਰ ਦਾ ਮਾਣ ਕਰਦਾ ਹੈ, ਕਿਆ ਵਿਸਾਸਾ ਇਸ ਭਾਂਡੇ ਕਾ। ਦੇਹੀ ਨੂੰ ਕਿਹਾ ਜੀ ਸਾਡੇ ਸਰੀਰ ਨੂੰ। ਵਿਸਾਸੇ ਦਾ ਮਤਲਬ ਭਰੋਸਾ, ਯਕੀਨ। ਇਸ ਦੇਹੀ ਦੇ ਉੱਪਰ ਕਾਹਦਾ ਭਰੋਸਾ, ਕਾਹਦਾ ਯਕੀਨ? ਕਿਤਨਕ ਲਾਗੈ ਠਨਕਾ। ਇਹ ਜਿੱਦਾਂ ਮਿੱਟੀ ਦਾ ਭਾਂਡਾ ਹੁੰਦਾ ਨਾ, ਘੜਾ ਹੋਵੇ, ਤੇ ਜਦੋਂ ਤੱਕ ਹੈਗਾ ਹੈਗਾ ਮਾੜਾ ਜਿਹਾ ਕਿਤੋਂ ਖੜਾਕ ਹੋਇਆ, ਮਾੜਾ ਜਿਹਾ ਕਿਤੇ ਠਨਕਾ ਕੁਝ ਵੱਜਿਆ ਤੇ ਉੱਥੇ ਖਿਲਰ ਜਾਂਦਾ। ਮਹਾਰਾਜ ਕਹਿੰਦੇ ਦੇਹੀ ਵੀ ਇਦਾਂ ਹੀ ਹੈ, ਇਹ ਸਰੀਰ ਵੀ ਇਦਾਂ ਹੀ ਹੈ। ਵੀ ਤੂੰ ਧਨ ਦਾ ਮਾਣ ਕਰਦਾ, ਤੂੰ ਤਨ ਦਾ ਮਾਣ ਕਰਦਾ, ਤੇ ਕਿਤਨਾ ਕੁ ਲਾਗੈ ਠਨਕਾ, ਪਤਾ ਨਹੀਂ ਕਦੋਂ ਠਣਕਾ ਵੱਜਿਆ ਤੇ ਸਾਰਾ ਕੁਝ ਖਿਲਰ ਜਾਏਗਾ। ਤਾਂ ਸਤਿਗੁਰੂ ਨੇ ਕਿਹਾ ਤੂੰ ਆਪਣੇ ਅੰਦਰੂਨੀ ਖਰਚੇ ਦੇ ਵਾਸਤੇ ਕੀ ਇਕੱਠਾ ਕੀਤਾ। ਮੈਂ ਪਿਛਲੇ ਦਿਨ ਵੀ ਸਾਹਿਬ ਦੇ ਬੇਨਤੀ ਕੀਤੀ, ਸਤਿਗੁਰੂ ਨੇ ਇੱਕ ਬੜਾ ਪਿਆਰਾ ਲਫ਼ਜ਼ ਸਾਨੂੰ ਦਿੱਤਾ, ਰਹਿਰਾਸ। ਭਾਵੇਂ ਕਿ ਅਸੀਂ ਸ਼ਾਮ ਨੂੰ ਸੋਦਰ ਬਾਣੀ ਦਾ ਪਾਠ ਕਰਦੇ ਹਾਂ, ਉਹਦਾ ਰਹਿਰਾਸ ਨਾਮ ਪੰਥ ਵੱਲੋਂ ਰੱਖਿਆ ਗਿਆ, ਉਹਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਹਿਰਾਸ ਸਿਰਲੇਖ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸ਼ਬਦ ਆਉਂਦੇ ਉਹ ਪਹਿਲੇ ਸ਼ਬਦ ਸੋਦਰ ਦੇ ਸਿਰਲੇਖ ਹੇਠ ਹੈ, ਅਗਲੇ ਸ਼ਬਦ ਸੋ ਪੁਰਖ ਦੇ ਸਿਰਲੇਖ ਹੇਠ ਹੈ। ਰਹਿਰਾਸ ਜਿਹੜਾ ਉਹ ਨਹੀਂ ਹੈ। ਚਲੋ ਇਹ ਨਾਮ ਪੰਥ ਵੱਲੋਂ ਪ੍ਰਚਲਿਤ ਹੋ ਗਿਆ ਵੀ ਰਹਿਰਾਸ ਸਾਹਿਬ ਦਾ ਪਾਠ। ਹੁਣ ਰਹਿਰਾਸ ਦਾ ਮਤਲਬ ਕੀ ਹੈ? ਰਹਿ ਦਾ ਅਰਥ ਹੋ ਗਿਆ ਰਸਤਾ, ਰਾਸ ਦਾ ਅਰਥ ਹੋ ਗਿਆ ਖਰਚਾ। ਜਿਸ ਤਰੀਕੇ ਦੇ ਨਾਲ ਬਾਹਰੀ ਤੌਰ ਤੇ ਸਫ਼ਰ ਕਰਨ ਦੇ ਵਾਸਤੇ ਸਾਨੂੰ ਸਾਡੀ ਜੇਬ ਦੇ ਵਿੱਚ ਕੁਝ ਪੈਸੇ ਚਾਹੀਦੇ ਨੇ, ਪਾਕਟ ਮਨੀ ਚਾਹੀਦੀ ਹੈ ਜੇ ਸਫ਼ਰ ਕਰਨਾ ਹੈ ਤੇ ਕੁਝ ਪੱਲੇ ਚਾਹੀਦਾ ਹੈ, ਠੀਕ ਉਸੇ ਤਰੀਕੇ ਨਾਲ ਸਤਿਗੁਰੂ ਕਹਿੰਦੇ ਤੂੰ ਆਤਮਿਕ ਜੀਵਨ ਦਾ ਸਫ਼ਰ ਤੈਅ ਕਰਨਾ ਹੈ ਤੇ ਉਹਦੇ ਵਾਸਤੇ ਵੀ ਤੈਨੂੰ ਖਰਚਾ ਚਾਹੀਦਾ ਨਾ, ਤੇ ਉੱਥੇ ਕੀ ਖਰਚਾ ਲੱਗੇਗਾ? ਤੇ ਉਹ ਸਤਿਗੁਰੂ ਨੇ ਸਮਝਾਇਆ ਸੀ, ਉਹਦੇ ਵਾਸਤੇ ਜਿਹੜਾ ਖਰਚਾ ਹੈ ਉਹ ਹੈ ਹਰ ਕੀਰਤ ਹਮਰੀ ਰਹਿਰਾਸ।
ਹਰੀ ਦੀ ਕੀਰਤੀ, ਪਰਮਾਤਮਾ ਦੇ ਗੁਣ, ਚੰਗਿਆਈ, ਇਹ ਤੇਰੀ ਰਾਹ ਦਾ ਖਰਚਾ ਹੈ। ਔਰ ਜੇ ਤੇਰੇ ਕੋਲ ਰਾਹ ਦਾ ਖਰਚਾ ਨਹੀਂ ਤੇ ਤੂੰ ਸਫ਼ਰ ਕੀ ਕਰੇਗਾ, ਕਿੱਥੇ ਤੁਰੇਗਾ? ਜੇ ਸਾਡੇ ਕੋਲ ਰਾਹ ਦਾ ਖਰਚਾ ਹੈ, ਬੰਦਾ ਤੁਸੀਂ ਵੇਖੋ ਨਾ, ਕੋਈ ਕਹਿੰਦੇ ਵੀ ਮੈਂ ਇੰਨੇ ਦੇਸ਼ ਘੁੰਮ ਲਿਆ ਜੀ, ਮੈਂ ਇੰਨੀ ਟਰੈਵਲ ਕਰ ਲਈ। ਕਿਉਂ ਕਰ ਲਈ? ਕਿਉਂਕਿ ਤੇਰੇ ਕੋਲ ਪੈਸਾ ਸੀ, ਤੇਰੇ ਕੋਲ ਟਿਕਟਾਂ ਭਰਨ ਜੋਗਾ ਪੈਸਾ ਸੀ ਤੇ ਤੂੰ ਪੂਰੀ ਦੁਨੀਆ ਘੁੰਮ ਲਈ। ਇੱਕ ਬੰਦਾ ਕਹਿੰਦਾ ਮੈਂ ਤੇ ਕਦੋਂ ਆਪਣੇ ਸ਼ਹਿਰ ਤੋਂ ਬਾਹਰ ਨਹੀਂ ਗਿਆ, ਦੇਸ਼ ਤੋਂ ਬਾਹਰ ਨਹੀਂ ਗਿਆ। ਕਿਉਂ? ਕਹਿੰਦੇ ਮੇਰੇ ਕੋਲ ਹੈ ਹੀ ਕੁਝ ਨਹੀਂ ਸੀ, ਜਾਂਦਾ ਕਿਵੇਂ? ਠੀਕ ਉਸੇ ਤਰੀਕੇ ਨਾਲ ਆਤਮਿਕ ਸਫ਼ਰ ਹੈ। ਜਿਨ੍ਹਾਂ ਦੇ ਕੋਲ ਆਤਮਿਕ ਸਫ਼ਰ ਹੈ, ਉਹ ਆਤਮਿਕ ਪੱਧਰ ਤੇ ਭਗਤੀ ਦੀਆਂ ਸੀੜੀਆਂ ਚੜ੍ਹ ਕੇ ਸਿਖਰਾਂ ਤੇ ਪਹੁੰਚ ਗਏ। ਉਹ ਪੜਾਅ ਦਰ ਪੜਾਅ ਚੜ੍ਹਦੇ ਚੜ੍ਹਦੇ ਬਹੁਤ ਉੱਪਰ ਪਹੁੰਚ ਗਏ, ਕਿਉਂਕਿ ਉਹਨਾਂ ਨੇ ਹਰੀ ਦੀ ਕੀਰਤੀ ਕੀਤੀ ਹੈ। ਜਿਹਨੂੰ ਇੱਥੇ ਮਹਾਰਾਜ ਹਰ ਕੀਰਤ ਹਮਰੀ ਰਹਿਰਾਸ ਕਹਿ ਰਹੇ ਹੈ, ਇਹਨੂੰ ਹੀ ਸਤਿਗੁਰੂ ਦੀ ਬਾਣੀ ਨਾਮ ਧਨ ਕਹਿੰਦੀ ਹੈ। ਜਦੋਂ ਮਹਾਰਾਜ ਨਾਮ ਧਨ ਕਮਾਉਣ ਦੀ ਗੱਲ ਕਰਦੇ ਆ, ਇਹਨੂੰ ਮਹਾਰਾਜ ਨੇ ਨਾਮ ਧਨ ਕਿਹਾ। ਇਹਨੂੰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆਗੇ ਕੋ ਕੁਝ ਤੁਲਹਾ ਬਾਂਧੋ। ਕੀ ਇਕੱਠਾ ਕੀਤਾ ਈ? ਜੇ ਕੱਲ ਨੂੰ ਤੇਰੇ ਸਿਰ ਤੇ ਕਾਲ ਦਾ ਡੰਡਾ ਆ ਕੇ ਵੱਜਿਆ ਤੇ ਤੇਰਾ ਧਨ ਵੀ ਇੱਥੇ ਰਹਿ ਗਿਆ, ਤੇਰਾ ਤਨ ਵੀ ਇੱਥੇ ਰਹਿ ਗਿਆ, ਤੇ ਤੇਰੇ ਕੋਲ ਕੀ ਹੈ? ਸਤਿਗੁਰੂ ਦਾ ਜ਼ਿਕਰ ਬਚਨ ਅਸੀਂ ਪੜ੍ਹਦੇ ਹਾਂ ਗੁਰੂ ਅਰਜਨ ਸਾਹਿਬ ਦਾ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਤੂੰ ਵੇਖਿਆ ਹੀ ਤੇਰੀ ਉਮਰ ਲੰਘਦੀ ਜਾ ਰਹੀ ਹੈ, ਸੋਚਿਆ ਹੀ ਕਦੇ? ਹੁਣ ਇਹਨੂੰ ਦੋਵਾਂ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਾਂਗੇ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆਗੇ ਕੋ ਕੁਛ ਤੁਲਹਾ ਬਾਂਧੋ, ਕਿਆ ਪ੍ਰਵਾਸਾ ਧਨ ਕਾ, ਕਿਆ ਵਿਸਾਸਾ ਕਾ ਵਿਸਾਸਾ ਇਸ ਭਾਂਡੇ ਕਾ, ਕਿਤਨਾ ਕੁ ਲਾਗੈ ਠਨ ਕਾ। ਕੀ ਇਕੱਠਾ ਕੀਤਾ ਈ? ਤੇ ਬੰਦਾ ਕਹਿੰਦਾ ਬੜੀ ਉਮਰ ਪਈ ਹੈ, ਕਰ ਲਾਂਗੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿੱਥਿਆ ਮੋਹ ਬੰਧੈ ਨਿਤ ਪਾਰਚ। ਤੂੰ ਝੂਠ ਹੀ ਇਕੱਠਾ ਕਰਦਾ ਰਿਹਾ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਉੱਥੇ ਕਹਿੰਦੇ ਜਨਮ ਪਦਾਰਥ ਜੀਤ ਹਰ ਸ਼ਰਣੀ, ਇੱਥੇ ਕਹਿੰਦੇ ਆਗੇ ਕੋ ਕੁਛ ਤੁਲਹਾ ਬਾਂਧੋ। ਤੇ ਕੀਤਾ ਕੀ? ਗੁਰੂ ਅਰਜਨ ਸਾਹਿਬ ਕਹਿੰਦੇ ਕਰਤ ਵਿਕਾਰ ਦੋ ਕੁਰ ਦੋ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ, ਭਰਨ ਭੋਖਣ ਸੰਗ ਓਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ।
ਜਿਹੜਾ ਇਕੱਠਾ ਕੀਤਾ ਸੀ ਉਹ ਕਹਿੰਦੇ ਨਹੀਂ, ਇਹਦੇ ਤੇ ਦੋਵੇਂ ਹੱਥ ਖਾਲੀ ਹੈ, ਇਹਨੇ ਤੇ ਕੁਝ ਵੀ ਨਹੀਂ ਕਮਾਇਆ, ਕੁਝ ਵੀ ਨਹੀਂ ਖੱਟਿਆ। ਜਿੰਨੀ ਜ਼ਿੰਦਗੀ ਦਿੱਤੀ ਸਾਰੀ ਜ਼ਿੰਦਗੀ ਧਨ ਕਮਾਉਣ ਦੇ ਵਿੱਚ ਲਾ ਦਿੱਤੀ, ਸਾਰੀ ਜ਼ਿੰਦਗੀ ਆਪਣੀ ਹਉਮੈ ਜਤਾਉਣ ਦੇ ਵਾਸਤੇ ਲਾ ਦਿੱਤੀ। ਅੱਜ ਇਹਨੂੰ ਨੀਵਾਂ ਨੀਵਾਂ ਦਿਖਾ ਦਾਂ, ਅੱਜ ਇਹਨੂੰ ਨੀਵਾਂ ਦਿਖਾ ਦਾਂ, ਅੱਜ ਇਹਨੂੰ ਦੱਸਦਾ ਮੈਂ ਕੀ ਹਾਂ, ਅੱਜ ਇਹਦੇ ਨਾਲ ਲੜ ਲਾਂ, ਅੱਜ ਇਹਦੇ ਨਾਲ ਝਗੜ ਲਾਂ, ਸਾਰੀ ਜ਼ਿੰਦਗੀ ਤੇ ਉੱਥੇ ਗਵਾ ਦਿੱਤੀ। ਜੋ ਇਕੱਠਾ ਕਰਨਾ ਸੀ ਉਹ ਤੇ ਕੁਝ ਵੀ ਨਹੀਂ ਹੈ, ਖਾਲੀ ਹੈ। ਜਿਸ ਪਾਸੇ ਧਿਆਨ ਦੇਣਾ ਸੀ ਉਸ ਪਾਸੇ ਤੇ ਦਿੱਤਾ ਹੀ ਨਹੀਂ। ਜਿਹਨੂੰ ਗੁਰੂ ਅਰਜਨ ਸਾਹਿਬ ਨੇ ਚੇਤਾ ਕਰਾਇਆ ਸੀ, ਬੰਦਿਆ ਜ਼ਿੰਦਗੀ ਕਾਹਦੇ ਵਾਸਤੇ ਮਿਲੀ ਆ, ਇਹ ਸਰੀਰ ਲੈ ਕੇ ਬਹਿ ਗਿਆ, ਮਿਲਿਆ ਕਾਹਦੇ ਵਾਸਤੇ, ਚੇਤਾ ਕੀਤਾ ਹੀ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ ਅਵਰ ਕਾਜ। ਇਹ ਰੱਬ ਦੇ ਨੇੜੇ ਨਹੀਂ ਲੈ ਕੇ ਜਾਣਗੇ ਜਿਹੜੇ ਤੂੰ ਕਰ ਰਿਹਾ। ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਦੇ ਵਿੱਚ ਜੁੜ ਕੇ ਕੇਵਲ ਨਾਮ ਜਪਿਆ ਕਰ। ਇਹਨੂੰ ਕਿਹਾ ਹਰ ਕੀਰਤ ਹਮਰੀ ਰਹਿ ਰਾਸ, ਸਾਧ ਸੰਗਤ ਭਜ ਕੇਵਲ ਨਾਮ। ਇੱਥੋਂ ਇਕੱਠਾ ਕਰਨਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈ, ਹਰ ਕੀਰਤ ਹਮਰੀ ਰਹਿ ਰਾਸ। ਆਗੇ ਕੋ ਕੁਛ ਤੁਲਹਾ ਬਾਂਧੋ, ਕਿਆ ਭਰਵਾਸਾ ਤਨ ਕਾ, ਕਿਆ ਕਹਾ ਵਿਸਾਸਾ ਇਸ ਭਾਂਡੇ ਕਾ, ਕਿਤਨਕ ਲਾਗੈ ਠਨਕਾ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਛੋ ਸਭ ਜਨ ਕਾ। ਕਿੱਡੀ ਵੱਡੀ ਗੱਲ ਕੀਤੀ ਮਹਾਰਾਜ। ਕਹਿੰਦੇ ਜੇ ਤੂੰ ਸਭ ਸਾਰੇ ਕਰਮ ਦਾ, ਸਾਰੇ ਧਰਮ ਦਾ ਪੁੰਨ ਪ੍ਰਾਪਤ, ਫਲ ਪ੍ਰਾਪਤ ਕਰਨਾ ਚਾਹੁੰਦਾ ਨਾ, ਤੇ ਅਰਦਾਸ ਕਰਿਆ ਕਰ ਵੀ ਮੈਨੂੰ ਨਿਮਰਤਾ ਆ ਜੇ। ਸੇਵਾ ਕਰਕੇ ਨਿਮਰਤਾ ਮੰਗਿਆ ਕਰ, ਮੇਰੇ ਅੰਦਰ ਸਹਿਜ ਆ ਜੇ ਮਹਾਰਾਜ, ਮੇਰੇ ਅੰਦਰ ਟਿਕਾ ਆ ਜੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ, ਪਾਵਨ ਬਾਣੀ ਆਸਾ ਕੀ ਵਾਰ ਤੁਸੀਂ ਪੜ੍ਹਦੇ ਗਾਉਂਦੇ ਹੋ। ਹਜ਼ੂਰ ਨੇ ਇੱਕ ਬੜਾ ਸੋਹਣਾ ਮੰਤਰ ਸਾਨੂੰ ਦਿੱਤਾ। ਹਰ ਬੰਦਾ ਸੋਚਦਾ ਮੇਰੇ ਨਾਲ ਚੰਗਾ ਹੋਵੇ, ਮੈਂ ਆਪਣਾ ਚੰਗਾ ਕਰਾਂ। ਮਹਾਰਾਜ ਨੇ ਇੱਕ ਬਚਨ ਸਾਨੂੰ ਦਿੱਤਾ। ਸਤਿਗੁਰੂ ਕਹਿੰਦੇ ਬੰਦਿਆ ਤੂੰ ਆਪਣਾ ਚੰਗਾ ਚਾਹੁੰਦਾ? ਹਰ ਇਨਸਾਨ ਕਹਿੰਦਾ ਮਹਾਰਾਜ ਮੇਰਾ ਚੰਗਾ ਹੋਵੇ। ਤੇ ਹਜ਼ੂਰ ਕਹਿੰਦੇ ਕੰਮ ਕਰ ਫਿਰ, ਜੇ ਤੂੰ ਚਾਹੁੰਦਾ ਤੇਰੇ ਨਾਲ ਚੰਗਾ ਹੋਵੇ ਤੇ ਕਰ ਪੁੰਨੋ ਨੀਚ ਸਦਾਈਐ। ਪੁੰਨ ਕਰ, ਚੰਗਾ ਕਰ, ਪਰ ਜਤਾ ਨਾ। ਚੰਗਾ ਕਰਨ ਤੋਂ ਬਾਅਦ ਵੀ ਆਪਣੇ ਆਪ ਨੂੰ ਨੀਵਾਂ ਸਮਝ। ਅਸੀਂ ਕੀ ਕਰਦੇ ਹਾਂ? ਅਸੀਂ ਕਰਦੇ ਮਾੜਾ ਆ ਤੇ ਜ਼ੋਰ ਜਤਾਉਂਦੇ ਵੀ ਮੇਰੇ ਵਰਗਾ ਚੰਗਾ ਕੋਈ।
ਮਹਾਰਾਜ ਕਹਿੰਦੇ ਕਿਸੇ ਦਾ ਨਹੀਂ ਚੰਗਾ, ਇਹ ਕਿਸੇ ਦੇ ਵਾਸਤੇ ਚੰਗਾ ਨਹੀਂ ਹੈ, ਇਹ ਤੇਰੇ ਵਾਸਤੇ ਚੰਗਾ ਆ। ਕਰ ਪੁੰਨੋ ਨੀਚ ਸਦਾਈਐ, ਪੁੰਨ ਕਰਕੇ ਚੰਗਾ ਕਰਕੇ। ਗੁਰੂ ਅਰਜਨ ਸਾਹਿਬ ਤੋਂ ਪੁੱਛੋ ਨਾ, ਉਹ ਗੁਰੂ ਗ੍ਰੰਥ ਸਾਹਿਬ ਦਾ ਥਾਲ ਤਿਆਰ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤਿਆਰ ਕਰਕੇ ਤੇ ਅਖੀਰ ਦੇ ਵਿੱਚ ਮੋਹਰ ਲਾਉਂਦੇ, ਤੇਰਾ ਕੀਤਾ ਜਾਤੋ ਨਾਹੀ। ਮਹਾਰਾਜ ਮੈਂ ਨਹੀਂ ਕੀਤਾ, ਤੂੰ ਕੀਤਾ ਹੀ। ਮੈਨੂੰ ਜੋਗ ਕੀਤੋਈ, ਇਹ ਤੇਰਾ ਧੰਨਵਾਦ ਹੈ, ਤੂੰ ਮੈਨੂੰ ਇੰਨੇ ਜੋਗਾ ਕੀਤਾ। ਕੋਈ ਬੰਦਾ ਦਾਅਵਾ ਕਰਕੇ ਕਹੇ ਮੈਂ ਕੁਝ ਕੀਤਾ, ਤੇ ਇਹ ਗੱਲ ਸਾਨੂੰ ਸਤਿਗੁਰੂ ਤੋਂ ਸਿੱਖਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਮੇਰੇ ਵਿੱਚ ਇੰਨਾ ਜ਼ੋਰ ਨਹੀਂ ਸੀ ਮੈਂ ਕੁਝ ਕਰ ਸਕਦਾ, ਇਹ ਤੇ ਤੇਰਾ ਤਰਸ ਹੈ ਨਾ, ਤੂੰ ਮੈਨੂੰ ਇੱਥੋਂ ਇੰਨੇ ਜੋਗਾ ਕਰ ਦਿੱਤਾ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮੇਰੇ ਵਿੱਚ ਕੀ ਗੁਣ ਸੀ ਜੀ? ਕੁਝ ਵੀ ਨਹੀਂ ਸੀ। ਇਹ ਤੇ ਤੇਰਾ ਤਰਸ ਹੋਇਆ, ਤੂੰ ਇਹ ਸਾਰਾ ਕੁਝ ਕਰ ਦਿੱਤਾ, ਤੂੰ ਇਹ ਸਭ ਕੁਝ ਬਖਸ਼ਿਸ਼ਾਂ ਕਰ ਦਿੱਤੀਆਂ। ਮੈਂ ਬੜੀ ਵਾਰ ਇਹ ਗੱਲਾਂ ਕਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਦਾ ਨਾ, ਤੇ ਮੈਂ ਬੜੀ ਵਾਰ ਆਪਣੇ ਜੀਵਨ ਦੀਆਂ ਇਹ ਗੱਲਾਂ ਸਤਿਗੁਰੂ ਦੇ ਇਸ ਬਚਨ ਦੇ ਨਾਲ ਜੋੜ ਕੇ ਨਾ, ਬੜੀ ਵਾਰ ਮੈਨੂੰ ਇਹ ਲੱਗਦਾ ਵੀ ਸਤਿਗੁਰੂ ਨੇ ਕਿੰਨੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਤੁਸੀਂ ਸਮਾਂ ਕੱਢ ਕੇ ਗੁਰੂ ਕੀ ਗੱਲ ਸੁਣਨ ਦੇ ਵਾਸਤੇ ਆਉਂਦੇ ਹੋ। ਮੈਂ ਕਹਾਂ ਵੀ ਮੈਂ ਮੈਂ ਕੁਝ ਕਰ ਰਿਹਾ ਤੇ ਮੇਰੀ ਮੂਰਖਤਾ ਹੋਏਗੀ। ਮੈਂ ਬੜੀ ਵਾਰ ਇਹ ਗੱਲ ਸੰਗਤ ਦੇ ਸਾਹਮਣੇ ਤੇ ਆਪਣੇ ਆਪ ਵੀ ਫੀਲ ਕਰਦਾ ਹੁੰਨਾ ਵੀ ਇਹ ਗੁਰੂ ਦਾ ਤਰਸ ਹੈ, ਨਹੀਂ ਤੇ ਮੈਂ ਕਈ ਵਾਰ ਘਰੇ ਬੋਲਣਾ ਤੇ ਉਹਨਾਂ ਚੁੱਪ ਡਾਂਟ ਕੇ ਚੁੱਪ ਕਰਾ ਦੇਣਾ ਵੀ ਤੂੰ ਸਿਆਣਾ ਪੁੱਤ, ਤੂੰ ਸਾਨੂੰ ਸਮਝਾਏਂਗਾ। ਅੱਜ ਗੁਰੂ ਨੇ ਤਰਸ ਕੀਤਾ, ਗੁਰੂ ਨੇ ਰਹਿਮਤ ਕੀਤੀ, ਗੁਰੂ ਦੀ ਬਾਣੀ ਦੀ ਦਾਤ ਸਤਿਗੁਰੂ ਨੇ ਝੋਲੀ ਦੇ ਵਿੱਚ ਪਾਈ, ਤੇ ਅੱਜ ਤੁਸੀਂ ਸੰਗਤਾਂ ਗੁਰੂ ਕੀ ਗੱਲ ਸੁਣਨ ਦੇ ਵਾਸਤੇ ਆਉਂਦੇ ਹੋ। ਇਹ ਕਿਹਦਾ ਤਰਸ ਹੈ? ਬੰਦਾ ਥੋੜੀ ਕੁਝ ਕਰ ਸਕਦਾ, ਕੋਈ ਬੰਦਾ ਨਹੀਂ ਕਰ ਸਕਦਾ। ਮੈਂ ਕਹਾਂ ਮੈਂ ਕਥਾ ਕਰ ਸਕਦਾ, ਨਹੀਂ ਹੈ, ਮੇਰੇ ਬਸ ਦੀ ਗੱਲ ਨਹੀਂ ਹੈ, ਮੈਂ ਨਹੀਂ ਕਰ ਸਕਦਾ। ਇਹਨੂੰ ਤੇ ਗੁਰੂ ਅਰਜਨ ਸਾਹਿਬ ਨੇ ਸਿਖਾਇਆ ਸੀ, ਜਬ ਇਹ ਜਾਣੈ ਮੈਂ ਕਿਛ ਕਰਤਾ, ਜਦੋਂ ਤੂੰ ਠੱਪਾ ਲਾ ਕੇ ਕਹਿੰਦਾ ਮੈਂ ਕੀਤਾ ਹੀ, ਤੇ ਤਬ ਲਗ ਗਰਭ ਜੋਨ ਮੈਂ ਫਿਰਤਾ। ਅਰਦਾਸ ਕਰਿਆ ਕਰ ਮੈਨੂੰ ਨਿਮਰਤਾ ਆ ਜਾਏ, ਸਹਿਜ ਆ ਜਾਏ, ਟਿਕਾ ਆ ਜਾਏ, ਨਾ ਜਾਣਾ ਆਪਣੇ ਆਪ ਨੂੰ, ਕਿੱਥੇ ਜਣਾ ਕੇ ਕਿੱਥੇ ਲੈ ਜਾਏਗਾ। ਆਪਣੇ ਆਪ ਨੂੰ ਗੁਰੂ ਦੇ ਸਾਹਮਣੇ ਮਿਟਾ ਦੇ, ਖਤਮ ਕਰ ਦੇ, ਫਿਰ ਦੇਖ ਗੁਰੂ ਤੇਰੀ ਨਵੀਂ ਪਹਿਚਾਣ ਬਣਾਏਗਾ। ਜਦੋਂ ਅਸੀਂ ਗੁਰੂ ਦੇ ਸਾਹਮਣੇ ਆਪਣੀ ਹੋਂਦ ਰੱਖਦੇ ਹਾਂ ਨਾ, ਮੈਂ ਕੁਝ ਹਾਂ, ਤੇ ਗੁਰੂ ਕਹਿੰਦਾ ਫਿਰ ਤੂੰ ਹੀ ਰਹਿ। ਤੇ ਜਦੋਂ ਅਸੀਂ ਗੁਰੂ ਦੇ ਸਾਹਮਣੇ ਆਪਣਾ ਆਪਾ ਸਭ ਕੁਝ ਖਤਮ ਕਰ ਦਿੱਤਾ, ਉਹ ਅਦੀਬ ਨੇ ਬੋਲ ਲਿਖੇ ਨਾ, ਕਿ ਦਾਣਾ ਮਿਟਾ ਦੇ ਆਪਣੀ ਹਸਤੀ ਕੋ ਗਰ ਕਿਛ ਮਰਤਬਾ ਚਾਹੇ, ਕਿ ਦਾਨਾ ਖਾਕ ਮੇ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਇੱਕ ਦਾਣਾ ਨਾ ਜੀ, ਉਹਨੂੰ ਕਿਸਾਨ ਨੇ ਮਿੱਟੀ ਦੇ ਵਿੱਚ ਦਫਨ ਕਰ ਦਿੱਤਾ। ਉਹ ਕਹੇ ਮੈਨੂੰ ਮਿੱਟੀ ਦੇ, ਮੈਂ ਮਿੱਟੀ ਦੇ ਵਿੱਚ ਦਫਨ ਕਿਉਂ ਹੋਵਾਂ? ਦੇਖੋ, ਉਹਦੀ ਹਸਤੀ ਮਿਟਾ ਦਿੱਤੀ, ਉਹਨੂੰ ਮਿੱਟੀ ਦੇ ਵਿੱਚ ਦਫਨ ਕਰ ਦਿੱਤਾ ਤੇ ਉਹਦੇ ਵਿੱਚ ਇੱਕ ਸੋਹਣਾ ਬੂਟਾ ਨਿਕਲ ਕੇ ਆਇਆ, ਉਹਦਾ ਨਵਾਂ ਰੂਪ ਨਿਕਲ ਕੇ ਆਇਆ। ਜਦੋਂ ਅਸੀਂ ਆਪਣੇ ਆਪ ਨੂੰ ਗੁਰੂ ਦੇ ਵਿੱਚ ਦਫਨ ਕਰ ਦਵਾਂਗੇ ਨਾ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਮਹਾਰਾਜ ਕਹਿੰਦੇ ਮੁਰੀਦ ਬਣਨਾ, ਮੁਰੀਦ ਦਾ ਅਰਥ ਸਿੱਖ, ਸਿੱਖ ਬਣਨਾ ਮੁਰਦੇ ਹੋਣ ਦੇ ਬਰਾਬਰ ਹੈ। ਸਿੱਖ ਕਹਾਣਾ ਬੜਾ ਸੌਖਾ ਸੀ ਸਿੱਖ ਹਾਂ। ਜੇ ਸਿੱਖ ਬਣਨਾ ਤੇ ਮਹਾਰਾਜ ਕਹਿੰਦੇ ਏਦਾਂ ਹੋ ਜਾ ਜਿੱਦਾਂ ਮੁਰਦਾ ਹੁੰਦਾ। ਮੇਰੀ ਕੋਈ ਇੱਛਾ ਨਹੀਂ ਮਹਾਰਾਜ, ਜਿੱਥੇ ਤੁਸੀਂ ਰੱਖਣਾ ਚਾਹੁੰਦੇ ਹੋ, ਜਿਸ ਹਾਲਾਤ ਦੇ ਵਿੱਚ ਤੁਸੀਂ ਰੱਖਣਾ ਚਾਹੁੰਦੇ ਹੋ, ਉੱਥੇ ਰਵਾਂਗਾ। ਇਹ ਅਰਦਾਸ ਕਰੀ। ਹਜ਼ੂਰ ਕਹਿੰਦੇ ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਛੋ ਸਭ ਜਨ ਕਾ, ਕਹਿ ਕਬੀਰ ਸੁਨੋ ਰੇ ਸੰਤੋ, ਇਹ ਮਨ ਉਡਰ ਪੰਖੇਰੂ ਬਨ ਕਾ। ਭਗਤ ਕਬੀਰ ਸਾਹਿਬ ਕਹਿੰਦੇ ਤੇਰਾ ਮਨ ਜਿਹੜਾ ਨਾ, ਇਹ ਪੰਖੀ ਦੀ ਨਿਆਈ ਹੈ, ਬਣ ਦਾ ਪੰਖੀ ਕਦੇ ਇੱਥੇ ਬਹਿ ਗਿਆ, ਕਦੇ ਇੱਥੇ ਬਹਿ ਗਿਆ। ਕਬੀਰ ਮਨ ਪੰਖੀ ਭਇਓ, ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਸੋ ਇਸ ਮਨ ਨੂੰ ਕਾਬੂ ਦੇ ਵਿੱਚ ਗੁਰੂ ਦੇ ਸ਼ਬਦ ਦੇ ਰਾਹੀਂ ਕਰ ਲੈ। ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।